ਹਾਏ ਤੇਰੀਆਂ ਤੇਰੀਆਂ ਉਡੀਕਾਂ ਵਿੱਚ ਤਾਰੇ ਗਿਣ ਗਿਣ, ਹਾਏ ਤੇਰੀਆਂ ਉਡੀਕਾਂ ਵਿੱਚ ਤਾਰੇ ਗਿਣ ਗਿਣ, ਹੁਣ ਸਾਡੇ ਤੇਰੇ ਬਿਨਾਂ ਕਟਦੇ ਨਾ ਦਿਨ। ਤੇਰੀਆਂ ਉਡੀਕਾਂ ਵਿੱਚ ਤਾਰੇ ਗਿਣ ਗਿਣ, ਹੁਣ ਸਾਡੇ ਤੇਰੇ ਬਿਨਾਂ ਕਟਦੇ ਨੀ ਦਿਨ। ਹੁਣ ਸਾਡੇ ਤੇਰੇ ਬਿਨਾਂ ਕਟਦੇ ਨੀ ਦਿਨ। ਜਦੋਂ ਦੀਆਂ ਤੂੰ ਸਾਥੋਂ ਅੱਖਾਂ ਫੇਰੀਆਂ, ਸਾਡੇ ਕੋਲ ਹੁਣ ਬਸ ਯਾਦਾਂ ਤੇਰੀਆਂ। ਜਦੋਂ ਦੀਆਂ ਤੂੰ ਸਾਥੋਂ ਅੱਖਾਂ ਫੇਰੀਆਂ, ਸਾਡੇ ਕੋਲ ਹੁਣ ਬਸ ਯਾਦਾਂ ਤੇਰੀਆਂ। ਸਾਨੂੰ ਭੁੱਲਦੇ ਨੀ ਤੇਰੇ ਪਿਆਰ ਵਾਲੇ ਚਿੰਨ੍ਹ, ਹਾਏ ਸਾਨੂੰ ਭੁੱਲਦੇ ਨਾ ਤੇਰੇ ਪਿਆਰ ਵਾਲੇ ਚਿੰਨ੍ਹ, ਹੁਣ ਸਾਡੇ ਤੇਰੇ ਬਿਨਾਂ ਕਟਦੇ ਨੀ ਦਿਨ। ਤੇਰੀਆਂ ਉਡੀਕਾਂ ਵਿੱਚ ਤਾਰੇ ਗਿਣ ਗਿਣ, ਹਾਏ ਤੇਰੀਆਂ ਉਡੀਕਾਂ ਵਿੱਚ ਤਾਰੇ ਗਿਣ ਗਿਣ, ਹੁਣ ਸਾਡੇ ਤੇਰੇ ਬਿਨਾਂ ਕਟਦੇ ਨੀ ਦਿਨ। ਹੁਣ ਸਾਡੇ ਤੇਰੇ ਬਿਨਾਂ ਕਟਦੇ ਨੀ ਦਿਨ। ਜਦੋਂ ਦੀਆਂ ਤੂੰ ਸਾਥੋਂ ਅੱਖਾਂ ਫੇਰੀਆਂ, ਹੁਣ ਸਾਡੇ ਕੋਲ ਬਸ ਯਾਦਾਂ ਤੇਰੀਆਂ। ਹਾਏ ਜਦੋਂ ਦੀਆਂ ਤੂੰ ਸਾਥੋਂ ਅੱਖਾਂ ਫੇਰੀਆਂ, ਹੁਣ ਸਾਡੇ ਕੋਲ ਬਸ ਯਾਦਾਂ ਤੇਰੀਆਂ। ਸਾਨੂੰ ਭੁੱਲਦੇ ਨੀ ਤੇਰੇ ਪਿਆਰ ਵਾਲੇ ਚਿੰਨ੍ਹ, ਸਾਨੂੰ ਭੁੱਲਦੇ ਨਾ ਤੇਰੇ ਪਿਆਰ ਵਾਲੇ ਚਿੰਨ੍ਹ, ਹੁਣ ਸਾਡੇ ਤੇਰੇ ਬਿਨਾਂ ਕਟਦੇ ਨੀ ਦਿਨ। ਤੇਰੀਆਂ ਉਡੀਕਾਂ ਵਿੱਚ ਤਾਰੇ ਗਿਣ ਗਿਣ, ਤੇਰੀਆਂ ਉਡੀਕਾਂ ਵਿੱਚ ਤਾਰੇ ਗਿਣ ਗਿਣ, ਹੁਣ ਸਾਡੇ ਤੇਰੇ ਬਿਨਾਂ ਕਟਦੇ ਨਾ ਦਿਨ। ਹੁਣ ਸਾਡੇ ਤੇਰੇ ਬਿਨਾਂ ਕਟਦੇ ਨਹੀਂ ਦਿਨ। ਕਿੱਥੇ ਜਾ ਕੇ ਅਸੀਂ ਫਰਿਆਦ ਕਰੀਏ, ਘੁੱਟ ਘੁੱਟ ਜੀਏ ਠੰਡੇ ਹੋ ਕੇ ਪਰੀਏ, ਘੁੱਟ ਘੁੱਟ ਜੀਏ ਠੰਡੇ ਹੋ ਕੇ ਪਰੀਏ। ਕਿੱਥੇ ਜਾ ਕੇ ਅਸੀਂ ਫਰਿਆਦ ਕਰੀਏ, ਬੈਠੇ ਹਾਂ ਕਲੇਜੇ ਨੂੰ ਵਿਛੋੜਿਆਂ ਨਾ ਵਿੰਨ। ਉਹ ਬੈਠੇ ਹਾਂ ਕਲੇਜੇ ਨੂੰ ਵਿਛੋੜਿਆਂ ਨਾ ਵਿੰਨ, ਹੁਣ ਸਾਡੇ ਤੇਰੇ ਬਿਨਾਂ ਕਟਦੇ ਨੀ ਦਿਨ। ਤੇਰੇ ਬਿਨਾਂ ਹੁਣ ਸਾਡੇ ਤੇਰੇ ਬਿਨਾਂ ਕਟਦੇ ਨੀ ਦਿਨ। ਤੇਰੀਆਂ ਉਡੀਕਾਂ ਵਿੱਚ ਤਾਰੇ ਗਿਣ ਗਿਣ, ਹਾਏ ਤੇਰੀਆਂ ਉਡੀਕਾਂ ਵਿੱਚ ਤਾਰੇ ਗਿਣ ਗਿਣ, ਹੁਣ ਸਾਡੇ ਤੇਰੇ ਬਿਨਾਂ ਕਟਦੇ ਨੀ ਦਿਨ। ਹੁਣ ਸਾਡੇ ਕੋਲ ਹੁਣ ਸਾਡੇ ਤੇਰੇ ਬਿਨਾਂ ਕਟਦੇ ਨਾ ਦਿਨ। ਜਾਣ ਜਿਹਦੇ ਝੂਠੇ ਹੋਣੇ ਕੌਲ ਤੇ ਕਰਾਰ ਵੇ, ਚੱਬੇ ਦੇ ਆਜ਼ਾਦ ਤੈਨੂੰ ਕਰਦੇ ਨਾ ਪਿਆਰ ਵੇ।
ਹੋ ਜਾਣਦੇ ਜੇ ਝੂਠੇ ਹੋਣੇ ਕੌਲ ਤੇ ਕਰਾਰ ਵੇ, ਚੱਬੇ ਦੇ ਆਜ਼ਾਦ ਤੈਨੂੰ ਕਰਦੇ ਨਾ ਪਿਆਰ ਵੇ। ਕਦੀ ਕਰਦੇ ਨਾ ਤੇਰੇ ਨਾਲ ਵਾਅਦੇ ਗਿਣ ਮਿਣ, ਕਦੀ ਕਰਦੇ ਨਾ ਤੇਰੇ ਨਾਲ ਵਾਅਦੇ ਗਿਣ ਮਿਣ, ਹੁਣ ਸਾਡੇ ਤੇਰੇ ਬਿਨਾਂ ਕਟਦੇ ਨਹੀਂ ਦਿਨ। ਤੇਰੀਆਂ ਉਡੀਕਾਂ ਵਿੱਚ ਤਾਰੇ ਗਿਣ ਗਿਣ, ਹੁਣ ਸਾਡੇ ਤੇਰੇ ਬਿਨਾਂ ਕਟਦੇ ਨਹੀਂ ਦਿਨ। ਤੇਰੀਆਂ ਉਡੀਕਾਂ ਵਿੱਚ ਤਾਰੇ ਗਿਣ ਗਿਣ, ਹੁਣ ਸਾਡੇ ਤੇਰੇ ਬਿਨਾਂ ਕਟਦੇ ਨਹੀਂ ਦਿਨ। ਹੁਣ ਸਾਡੇ ਤੇਰੇ ਬਿਨਾਂ ਕਟਦੇ ਨਹੀਂ ਦਿਨ, ਹੁਣ ਸਾਡੇ ਤੇਰੇ ਬਿਨਾਂ ਕਟਦੇ ਨਹੀਂ ਦਿਨ।